ਹੁਣ ਨਿਕਲਿਆ ਵਾਲੇ ਇੱਥੇ ਪੈਰ ਜੇ ਮਾਰੀ ਜਾਂਦੀਆਂ, ਸਟੈਂਡ ਚੱਕੀ ਤੇ ਜਾਂਦੀਆਂ। ਪਿਛਲੀ ਵਾਰ ਤੈਨੂੰ ਕੀ ਦੇਤਾ ਉਹਨਾਂ ਨੇ? ਕੋਈ ਤੇਰੀ ਯਾਦ ਤਾਂ ਪੁੱਛਦਾ ਨਹੀਂ। ਪਿਛਲੀ ਵਾਰ ਤੇਰੀ ਥੋੜੀ ਬੇਇੱਜ਼ਤੀ ਹੋਈ ਆ।
ਐ ਅੱਛੀ ਵੀ ਕਰੀ ਜਾਂਦਾ ਹੈ। ਤੂੰ ਮੈਨੂੰ ਕਹੀ ਨਾ ਜਾਣਾ ਵੀ ਸਟੈਂਡ ਚੱਕ ਲਿਆ। ਹੁਣ ਭੈਣ ਭਾਈ ਦਾ ਪਿਆਰ ਹੁੰਦਾ, ਰੱਖੜੀਆਂ ਦਾ ਤਿਉਹਾਰ ਹੈ, ਜਾਣਾ ਪਊ। ਨਹੀਂ ਦਿੱਤਾ ਫੇਰ ਕੀ ਹੋ ਗਿਆ? ਮੇਰੇ ਘਰੇ ਕਾਹਦਾ ਘੱਟ ਹੈ? ਮੇਰੇ ਘਰੇ ਸਭ ਕੁਝ ਹੈ। ਇਹ ਤਾਂ ਭੈਣ ਭਾਈ ਦਾ ਪਿਆਰ ਹੁੰਦਾ ਹੈ। ਇਹ ਤਾਂ ਭਰਜਾਈਆਂ ਨੂੰ ਅਕਲ ਚਾਹੀਦੀ ਹੈ। ਫਿਰ ਸਿਆਣੀ ਧੀ ਭੈਣ ਦਾ ਉੱਥੋਂ ਪਤਾ ਲੱਗਦਾ ਹੁੰਦਾ ਵੀ ਜੇ ਧੀ ਭੈਣ ਦਾ ਮਾਣ ਆਦਰ ਆਪਾਂ ਕਰਾਂਗੇ, ਉੱਥੋਂ ਫਿਰ ਪੇਕਿਆਂ ਦੀ ਵੀ ਇੱਜ਼ਤ ਬਣਦੀ ਹੈ। ਜਾਨੀ ਆ, ਆਉਂਗੀ ਮੈਂ ਮੁੜ ਕੇ ਹੱਥ ਨੂੰ ਰਹਿੰਦੀ ਨਹੀਂ।
ਚੰਗਾ, ਟਾਈਮ ਨਾਲ ਆ ਜੀ ਆਥਣ ਨੂੰ ਜੇ ਆ ਜੀ।
ਹਾਂ, ਮੈਂ ਪਰਸ ਕੱਢ ਲਾਂ ਬਸ, ਝੋਲਾ ਕੱਢ ਲਾਂ, ਬੈਗ।
ਹਾਂ, ਟਾਈਮ ਨਾਲ ਆ ਜੀ।
ਨਾ ਆਉਂਗੀ, ਟਾਈਮ ਨਾਲ ਹੀ ਆਉਂਗੀ ਆ ਕੇ, ਮੈਨੂੰ ਵੀ ਪਤਾ ਹੈ।
ਹਾਂ, ਫਿਰ ਉੱਥੇ ਟਾਈਮ ਲਾ ਦੇ। ਹੁਣ ਜਾਈ ਤਾਂ ਜਾਂਦੀ ਆ, ਮੇਰੀ ਕਿਹੜਾ ਸੁਣਦੀ ਆ ਤੂੰ? ਪਿਛਲੀ ਵਾਰ ਵੀ ਤੇਰੇ ਨਾਲ ਵਾਲੀ ਪਾਈ ਸੀ ਉਹਨਾਂ ਨੇ, ਪਵਾ ਕੇ ਆਈ ਨਾ ਡਬਲ ਰੋਟੀ ਵਰਗਾ ਮੂੰਹ ਕਰਕੇ ਨਹੀਂ।
ਜਾਣਾ ਪੈਂਦਾ ਹੈ, ਤੂੰ ਤਾਂ ਆਪਦੀ ਪਕਾਈ ਮਾਰੀ ਜਾਂਦਾ।
ਵਾਇਆ ਵਾਇਆ ਟਾਈਮ ਨਾਲ ਆ ਜੀ, ਫਿਰ ਉੱਥੇ ਦਿਨ ਛਪਾਇਆ ਮੈਂ।
ਲੈ ਕਹਿੰਦਾ ਪਿਛਲੀ ਵਾਰ ਕੀ ਦੇਤਾ, ਕਹਿੰਦਾ ਪਿਛਲੀ ਵਾਰ ਕੀ ਦੇਤਾ। ਜਾਣਾ ਤਾਂ ਪਊਗਾ, ਪੇਕਿਆਂ ਦਾ ਮੋਹ ਮਾਰਦਾ ਹੈ। ਤੂੰ ਤਾਂ ਕਹਿਤਾ ਹੁਣ ਆਪਦੇ ਆਪ।
ਮੇਰੇ ਤਾਂ ਭੈਣ ਆਈ ਸੀ ਤਾਂ ਖੁਸ਼ ਕਰਕੇ ਤੁਰੀ ਆਏ ਹੁੰਦਾ ਭਾਈਆਂ ਦਾ, ਭੈਣ ਭਾਈਆਂ ਦਾ ਪਿਆਰ। ਤੇਰੀ ਕੋਈ ਜਾਤ ਪੁੱਛਦਾ ਨਹੀਂ, ਚੱਕ ਕੇ ਝੋਲਾ ਵਗ ਜਾਂਦੀ ਆ।
ਲੈ ਮੰਮੀ ਪਤਾ ਨਹੀਂ ਕਿੱਥੇ ਹੋਊ ਯਾਰ। ਆਹ ਫਿਰਦੇ ਆ ਰਸੋਈ ਚ। ਮੰਮੀ ਏ, ਆਹ ਭੂਆ ਦਾ ਫੋਨ ਆਇਆ ਸੀਗਾ।
ਹਾਂ ਪੁੱਤ। ਅੱਛਾ।
ਉਹ ਕਹਿੰਦੀ ਮੈਂ ਰੱਖੜੀ ਬੰਨਣ ਆਉਣੀ ਹੈਗੀ, ਕਹਿੰਦੀ ਕਰੀਓ ਤੁਸੀਂ।
ਭੂਆ ਨੂੰ ਹੋਰ ਕੋਈ ਕੰਮ ਹੀ ਨਹੀਂ ਤੇਰੀ ਨੂੰ, ਉਹ ਰੋਜ਼ ਹੀ ਚੱਕ ਕੇ ਝੋਲਾ ਤੁਰ ਪੈਂਦੀ ਆ, ਹੁਣ ਰੱਖੜੀ ਦਾ ਬਹਾਨਾ ਲਾ ਲਿਆ।
ਹੋਰ।
ਉਹਨੂੰ ਆਇਆ ਉਹਦੀ ਤੇਰੇ ਚਾਚੇ ਦੀ ਪੈਨਸ਼ਨ ਮਿਲੀ ਆ।
ਅੱਛਾ।
ਲਾਂਗੜੇ ਦੀ।
ਹਾਂ।
ਉਹਨੂੰ ਆਇਆ ਵੀ ਉਹ ਪੈਨਸ਼ਨ ਲੈ ਜੂ ਮੈਂ, ਨਹੀਂ ਆਪਾਂ ਤੋਂ ਲੈ ਕੇ ਜਾਊਗੀ। ਐਂ ਤਾਂ ਦੇਖਦੀ ਨਹੀਂ ਵੀ ਆਪਣੇ ਖਰਚਾ ਤਾਂ ਅੱਗੇ ਬਥੇਰਾ ਹੋ ਰਿਹਾ ਗਾ।
ਆਪਾਂ ਤਾਂ ਫਿਰ ਅੱਡ ਲਊਗੀ ਉਹ।
ਹੁਣ ਨਾ ਆਪਾਂ ਨੂੰ ਦੇਣੇ ਪੈਣਗੇ, ਨਾ ਉਹ ਤੋਂ ਲੈ ਜੂਗੀ।
ਹਾਂ, ਨਾਲੇ ਉਹ ਐਂ ਕਹਿ ਦੂਗੀ ਵੀ ਉਹ ਤੁਹਾਡਾ ਹਨਾ।
ਹਾਂ, ਆਖੂਗੀ ਤੁਸੀਂ ਅੱਡ ਦਿਓ, ਉਹ ਤੋਂ ਅੱਡ ਲੈ ਜੂਗੀ।
ਹਾਂ।
ਉਹ ਤਾਂ ਸਾਰੀ ਪੈਨਸ਼ਨ ਲੈ ਜੂ, ਹੁਣ ਦੇਖਦਾ ਜਾਈਂਗਾ।
ਉਹ ਜਿਹਾ ਉਹ ਚੱਕ ਕੇ ਮੂੰਹ ਸਾਰੇ ਉਹ ਫੜਾ ਦਾਂਗਾ। ਐ ਨੀ ਹੈਗਾ ਵੀ ਮੈਂ ਜਿੱਥੇ ਰੋਟੀ ਖਾਣਾ ਇਹਨਾਂ ਨੂੰ ਵੀ ਦੇਵਾਂ ਮਾੜੇ ਮੋਟੇ, ਵੀ ਮਾੜੇ ਮੋਟੇ ਦਾ ਦੇਣਾ।
ਆਪਾਂ ਨੂੰ ਨੀ ਉਹ ਕੁਛ ਦਿੰਦਾ, ਆਪਣੇ ਪੱਲਿਆਂ ਦਾ ਖਾ ਲਿਓ, ਉਹ ਥੋੜੇ ਨੇ।
ਹਾਂ।
ਨਹੀਂ ਹੁਣ ਸਾਰੀ ਫੜਾ ਦੂਗਾ, 10 ਦਿਨਾਂ ਨੂੰ ਆਪਾਂ ਨੂੰ ਕਹਿ ਦੂਗਾ ਤੁਸੀਂ ਦੇ ਦਿਓ ਮੈਨੂੰ, ਇਹ ਨਹੀਂ ਮੇਰੇ ਲਵੇ।
ਚਲੋ ਜੋ ਪਾਣੀ ਵੱਧ ਪਾ ਦੀ ਫਿਰ ਜੇ ਚਾਹ ਤਾਂ ਰੱਖੀ ਆਉਂਦੀ ਹੈਗੀ।
ਪਾਣੀ ਤਾਂ ਮੈਂ ਪਹਿਲਾਂ ਹੀ ਚਾਹ ਵੱਧ ਠਿੱਕ ਗਈ ਸੀ।
ਅੱਛਾ ਅੱਛਾ।
ਹਾਂ, ਐਂ ਕੀ ਪਤਾ ਸੀ ਵੀ ਉਹ ਆਉਂਦੀ ਹੈਗੀ, ਪਹਿਲੀ ਪਾਣੀ ਵੱਧ ਪੈ ਗਿਆ ਵਾ।
ਹੋਰ ਉਹਨੇ ਮੈਨੂੰ ਫੋਨ ਲਾਇਆ ਸੀਗਾ, ਕਹਿੰਦੀ ਪੁੱਤ ਮੈਂ ਆਉਣੀ ਹੈਗੀ, ਤੇਰੇ ਪਾਪੇ ਵਰਗਿਆਂ ਨੂੰ ਕਹਦੇ ਵੀ ਘਰੇ ਰਹੇ।
ਠੀਕ ਆ ਪੁੱਤ, ਆ ਜੂਗੀ ਫਿਰ, ਹੁਣ ਘਰੋਂ ਤਾਂ ਮੋੜੀ ਨਹੀਂ ਜਾਂਦੀ, ਉਹਦਾ ਦੇਖੀ ਜਾਊ ਵੀ ਖਰਚਾ ਜਿਹੜਾ ਹੋਊਗਾ। ਹੁਣ ਕੀ ਕਰੀਏ ਫਿਰ?
ਨਾਲ ਡੈਡੀ ਕਿੱਧਰ ਗਏ ਨੇ?
ਉਹਦਾ ਗਿਆ ਹੋਇਆ ਦਰਬਾਰ ਨੂੰ।
ਆ ਜਾਊਗਾ ਤੁਹਾਨੂੰ ਉਹ?
ਆ ਜੂਗਾ ਉਦੋਂ।
ਹਾਂ, ਫਿਰ ਮੈਂ ਉਹਨੂੰ ਨਹੀਂ ਫੋਨ ਕਰ ਦਿੰਦੇ ਵੀ ਘਰੇ ਆ ਜੀ ਡੈਡੀ, ਉਹ ਭੂਆ ਆਉਂਦੀ ਆ।
ਨਾ ਆ ਜੂਗਾ, ਆਈ ਨਹੀਂ ਪਤਾ ਉਹਦਾ ਰਾਤ ਵੀ ਰਹਿ ਜੇ, ਆਥਣ ਨੂੰ ਮੁੜਨ ਵਾਲੀ ਨਹੀਂ ਹੈਗੀ।
ਅੱਛਾ।
ਆਥਣੇ ਚੰਗਾ ਦਾਲ ਪਾਣੀ ਭਾਲੂਗੀ,
ਹਾਂ, ਨਾਲੇ ਰੋਬ ਮਾਰਦੀ ਆ ਕੇ ਪੂਰਾ।
ਰੋਹ ਮਾਰੂਗੀ, ਆਖੂਗੀ ਆਹ ਐ ਨਹੀਂ ਕਰਿਆ, ਐ ਨਹੀਂ ਕਰਿਆ ਹੈਗਾ। ਰੋਟੀ ਟੁੱਕ ਚ ਵੀ ਨਖਰੇ ਕਰੂਗੀ, ਦੇਖਦਾ ਜਾਈਂ।
ਚੱਲ ਦੇਖਦੇ ਆ ਫਿਰ ਆਪਾਂ ਬਾਹਲਾ ਹੋਕਾ ਮੂੰਹ ਹੀ ਨਹੀਂ ਲਾਉਂਦੇ ਹੈਗੇ ਵੀ ਮੁੜ ਜੇ ਰੱਖੜੀ ਬੰਨ ਕੇ ਹੋਏ ਜੇ ਹਿਸਾਬ ਨਾਲ।
ਆਹੋ, ਆਪਾਂ ਉਹ ਨਹੀਂ ਕਰਦੇ ਹੈਗੇ, ਚਾਹ ਪਾਣੀ ਫੜਾ ਕੇ ਆਪਾਂ ਕਹਿੰਦੇ ਹੀ ਨਹੀਂ ਵੀ ਰਹਿ ਗਿਆ।
ਹਾਂ, ਵੀ ਚਾਹ ਪਾਣੀ ਜਾਂ ਫੜਾ ਦੀ ਕਰਾਂ। ਹਾਂ, ਪਰ ਨਾ ਹੀ ਨਹੀਂ ਲੈਂਦੇ ਰਹਿਣ ਦਾ।
ਹਾਂ।
ਚੱਲ ਫਿਰ ਬਣਾ ਦੇ ਚਾਹ, ਮੈਂ ਦੇਖਦਾ।
ਚੱਲ ਮੈਂ ਚਾਹ ਤਾਂ ਬਣ ਗਈ, ਦੁੱਧ ਪਾਉਣੀ ਹੈਗੀ।
ਠੀਕ।
ਲੈ ਇਹਨੂੰ ਹੋਰ ਕੋਈ ਕੰਮ ਹੀ ਨਹੀਂ, ਇਹ ਚੱਕ ਕੇ ਝੋਲਾ ਤਰਪਾਂ ਦੀ ਆ ਲੈ ਕੇ 10-10 ਰੁਪਈਆਂ ਦੇ ਆ ਤਾਗੇ ਜੇ, ਉਦੋਂ ਦੁੱਗਣੇ ਲੈ ਜੂਗੀ। 180 ਦਾ ਡੱਬਾ ਆਉਂਦਾਗਾ ਲੱਡੂਆਂ ਦਾ, ਉਹ ਲੱਡੂਆਂ ਦਾ ਡੱਬਾ ਲੈ ਆਊਗੀ, ਉਦੋਂ ਜ਼ਿਆਦੇ ਦਾ ਛੂਟ ਲੈ ਜਾਂਦੀ ਆ, 5-600 ਦਾ ਤਾਂ ਸੂਟ ਆਉਂਦਾਗਾ। ਇਹਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ, ਇਹਨੂੰ ਐ ਰਹਿੰਦਾ ਵੀ ਚੱਲ ਮੈਂ ਜਾਵਾਂ, ਹੁਣ ਪੈਸੇ ਮੁੱਕਰੇ ਹੋਣਗੇ, ਹੁਣ ਉਰੇ ਆ ਗਈ ਵੀ ਉਹਨਾਂ ਤੋਂ ਪੈਸੇ ਲੈ ਆਵਾਂ। ਕੁਛ ਉਹ ਲੰਗੜੇ ਤੋਂ ਲੈ ਜੂਗੀ, ਕੁਛ ਸਾਥੋਂ ਲੈ ਜੂਗੀ। ਰੱਖੜੀਆਂ ਦਾ ਤਾਂ ਇਹਨਾਂ ਨੂੰ ਬਹਾਨਾ ਹੁੰਦਾਗਾ, ਆਹ ਦਿਨ ਤਾਂ ਇਹਨਾਂ ਨੂੰ ਮਸਾਂ ਤੇ ਆਉਂਦਾਗਾ। ਆ 2-2 ਰੁਪਈਆਂ ਦੇ ਤਾਗੇ ਚੱਕ ਲਿਆਊਗੀ, ਇੱਥੇ 100-100 150-150 ਰੁਪਈਆ ਭਾਲੂਗੀ, 100 ਵੀ ਨੀ ਨੱਕ ਹੇਠ ਆਉਂਦਾ ਹੈਗਾ। ਐ ਨੀ ਪਤਾ ਕਹੇ ਮੈਨੂੰ 500 ਦਿਓ, ਫਿਰ ਦੱਸ ਕਿੱਥੋਂ ਦੇਵਾਂਗੇ? ਅੱਗੇ ਬਥੇਰਾ ਸਾਡਾ ਤਾਂ ਖਰਚਾ ਹੋ ਰਿਹਾ ਹੈਗਾ, ਉਹ ਜਵਾਕਾਂ ਦੀ ਪੜ੍ਹਾਈ ਹੈਗੀ, ਉਹਦੇ ਦੇਸ਼ ਦੀਆਂ ਫੀਸਾਂ ਸਾਨੂੰ ਭਰਨੀਆਂ ਪੈਂਦੀਆਂ ਨੇ। ਐ ਨਹੀਂ ਦੇਖਦੀ ਵੀ ਇਹਨਾਂ ਦਾ ਤਾਂ ਆਪਦਾ ਹੀ ਖਰਚਾ ਵਾਧੂ ਹੈਗਾ, ਚੱਕ ਕੇ ਦੋ ਦੋ ਤਾਗੇ ਲੈ ਆਊਗੀ। ਹੁਣ ਰੱਖੜੀਆਂ ਦਾ ਬਹਾਨਾ ਪਿਆ ਹੈਗਾ ਇਹਨਾਂ ਨੂੰ।